ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਬਾਈ ਅੱਜ ਦੇਖਦੇ ਹਾਂ ਮੁਰਗੀਆਂ ਨੇ ਕਿੰਨੇ ਅੰਡੇ ਦਿੱਤੇ ਆ ਤੇ feed ਪਾਉਂਦੇ ਨੂੰ ਦਿਨ ਹੋ ਗਿਆ ਆਪਾਂ ਨੂੰ ਦਸ ਤੋਂ ਬਾਰਾਂ। ਤੁਹਾਨੂੰ ਕਿਹਾ ਸੀ ਆਪਾਂ rsult ਦੱਸਾਂਗੇ feed ਦਾ। rsult ਬਾਈ feed ਦਾ ਵਧੀਆ ਆ ਤੇ ਬਾਕੀ ਦੇਖਦੇ ਹਾਂ ਕਿੰਨੇ ਅੰਡੇ ਦਿੱਤੇ ਅੱਜ। ਤੇ ਚੱਲਦੇ ਹਾਂ ਸੈਟਅਪ ਦੇ ਅੰਦਰ। ਮੁਰਗੀਆਂ ਬਾਈ ਇੱਧਰ ਆਪਣੀਆਂ ਸਾਰੀਆਂ ਘੁੰਮੀ ਜਾਂਦੀਆਂ ਤੇ ਕਬੂਤਰ ਵੀ ਉੱਧਰ ਘੁੰਮੀ ਜਾਂਦੇ ਆ। ਤੇ ਸੈਟਅਪ ਦੇ ਅੰਦਰ ਜਾ ਕੇ ਦੇਖਦੇ ਹਾਂ ਮਿੱਤਰੋ, ਸਫਾਈ ਆਪਾਂ ਸਵੇਰੇ ਕਰ ਦਿੱਤੀ ਸੀ ਤੇ ਹੁਣ ਚੱਲਦੇ ਹਾਂ ਬਾਈ ਸੈਟਅਪ ਦੇ ਅੰਦਰ। ਮੁਰਗੀਆਂ ਬਾਈ ਸਾਰੀਆਂ ਆਪਣੀਆਂ ਪੂਰੀਆਂ ਕਾਇਮ ਆ। ਆ ਛੋਟੀਆਂ ਮੁਰਗੀਆਂ ਵੀ ਵੱਡੀਆਂ ਹੋ ਗਈਆਂ ਤਕਰੀਬਨ, ਇਹ ਵੀ ਦੋ ਢਾਈ ਮਹੀਨੇ ਦੀਆਂ ਹੋ ਗਈਆਂ। ਤੇ ਇੱਧਰ ਦੇਖਦੇ ਆ ਬਾਈ ਕਿੰਨੇ ਆਂਡੇ ਮਿਲੇ ਆ। ਆਂਡੇ ਬਾਈ ਲਕੋ ਦਿੱਤੇ ਮੁਰਗੀਆਂ ਨੇ। ਆਂਡੇ ਤਕਰੀਬਨ ਮਿੱਤਰੋ ਅੱਜ ਆਪਾਂ ਨੂੰ ਪੰਜ ਆਂਡੇ ਆ ਬਾਈ, ਇਹ ਪੰਜ ਆਂਡੇ ਮਿਲੇ ਮਿੱਤਰੋ ਅੱਜ। rsult feed ਦਾ ਬਾਈ ਸਹੀ ਆ, ਤੁਸੀਂ ਦੇਖਿਆ ਹੋਣਾ ਬਲੌਗ ਕਿਹੜੀ feed ਲਿਆਂਦੀ ਸੀ ਆਪਾਂ। ਤੇ feed ਬਾਈ ਇੱਕਦਮ ਆ ਵਧੀਆ ਐਨ ਪੂਰੀ। ਤੇ ਤੁਸੀਂ ਵੀ ਜੇ feed ਲਿਆਉਣੀ ਬਾਈ ਲੇਅਰ feed ਲਿਆ ਸਕਦੇ ਆ, ਸਾਰੀਆਂ ਮੁਰਗੀਆਂ ਅੰਡੇ ਦੇਣ ਲੱਗ ਪੈਂਦੀਆਂ ਲੇਅਰ feed ਦੇ ਨਾਲ। ਤੇ ਇੱਧਰ ਦੇਖੋ ਬਾਈ ਆਪਣੇ ਕਬੂਤਰਾਂ ਨੇ ਬੱਚਾ ਕੱਢਿਆ, ਰੰਗ ਕਿੰਨਾ ਵਧੀਆ, ਕਰੋ ਚੈੱਕ ਮਿੱਤਰੋ। ਇੱਕ ਵਾਰ ਤੁਹਾਨੂੰ ਛੱਡ ਕੇ ਦਿਖਾ ਦਿੰਦਾ। ਦੇਖੋ ਬਾਈ ਬੱਚਾ, ਐਸ ਕਬੂਤਰ ਦਾ ਬੱਚਾ ਆ ਬਾਈ ਇਹ ਜਿਹੜਾ ਨਾਲ ਬੈਠਾ ਆ। ਰੰਗ ਦੇਖੋ ਬਾਈ, ਬੱਚਾ ਖੜਦਾ ਦੇਖੋ ਕਿੰਨਾ ਵਧੀਆ ਆ। ਤੇ ਆਹ ਕਬੂਤਰੀ ਆ ਬਾਈ ਨਾਲ, ਆਹ ਬਾਈ ਆਹ ਜੋੜੀ ਬੈਠ ਗਈ ਹੁਣ। ਤੇ ਇਹਨਾਂ ਦਾ ਬਾਈ ਆਹ ਬੱਚਾ ਆ, ਬਹੁਤ ਵਧੀਆ। ਤੇ ਇੱਕ ਬੱਚਾ ਬਾਈ ਆਪਣਾ ਆ ਇੱਧਰ ਬੈਠਾ ਆ, ਇੱਕ ਰੱਤਾ ਬੱਚਾ ਆ ਬੈਠਾ ਆ ਬਾਈ। ਇਹ ਛੋਟਾ ਰਹਿ ਗਿਆ ਥੋੜਾ ਜਿਹਾ, ਕਮਜ਼ੋਰ ਰਹਿ ਗਿਆ। ਇਹਦਾ ਭਰਾ ਬਾਈ ਤੁਹਾਨੂੰ ਦਿਖਾਉਣਾ ਮੈਂ, ਇੱਧਰ ਬੈਠਾ ਆ ਬੈਠਾ ਬਾਈ ਇਹਦਾ ਭਰਾ। ਤੇ ਇਹ ਤਾਂ ਕਾਫੀ ਵੱਡਾ ਆ ਤੇ ਇਹ ਛੋਟਾ ਰਹਿ ਗਿਆ। ਇਹਨੂੰ ਹੁਣ ਬਾਈ ਹੈਂਡ ਫੀਡ ਕਰਾਉਂਦੇ ਆ ਆਪਾਂ ਤੇ ਫਿਰ ਹੋਊਗਾ ਵੱਡਾ ਹੌਲੀ ਹੌਲੀ। ਤੇ ਬਾਕੀ ਬਾਈ ਆਹ ਬੈਠੇ ਆਪਣੇ ਕਬੂਤਰ, ਇੱਕ ਆਹ ਜੋੜੀ ਬੈਠੀ ਬਾਈ ਆਪਣੀ, ਤੇ ਆਹ ਬਾਈ ਇੱਕ ਕਬੂਤਰ ਬੈਠਾ ਆ, ਤੇ ਆਹ ਇੱਧਰ ਫੈਂਸੀ ਕਬੂਤਰ ਬੈਠੇ ਆਪਣੇ ਮਿੱਤਰੋ, ਦੇਖੋ ਕਰੋ ਚੈੱਕ ਬਾਈ। ਬਾਕੀ ਬਾਈ ਆਹ ਕਬੂਤਰ ਬੈਠੇ ਇੱਧਰ ਆਪਣੇ, ਸਾਰੇ ਉੜਨ ਵਾਲੇ ਕਬੂਤਰ ਬੈਠੇ ਆ। ਤੇ ਇੱਧਰ ਜੋੜੀਆਂ ਬੈਠੀਆਂ ਆ। ਕਾਲਾ ਕੁੱਕੜ ਘੁੰਮੀ ਜਾਂਦਾ ਮਿੱਤਰੋ ਆਪਣਾ। ਤੇ ਬਾਈ feed ਬਹੁਤ ਵਧੀਆ ਸੀਗੀ। ਮੇਨ ਮਕਸਦ ਇਹੀ ਸੀਗਾ ਅੱਜ ਆਪਣਾ ਬਲੌਗ ਬਣਾਉਣ ਦਾ, ਆਪਾਂ rsult ਦੱਸਣਾ ਸੀ feed ਦਾ। ਆਪਾਂ ਤੁਹਾਨੂੰ ਕਿਹਾ ਸੀ rsult ਦੱਸਾਂਗੇ feed ਦਾ। rsult ਬਾਈ ਬਹੁਤ ਵਧੀਆ ਆ। ਇੱਕ ਵਾਰ ਤੁਹਾਨੂੰ feed ਦਾ ਬੋਰਾ ਵੀ ਮੈਂ ਦਿਖਾ ਦਿੰਦਾ ਅੰਦਰ ਜਾ ਕੇ। Feed ਦਾ ਬੋਰਾ ਬਾਈ ਆਪਾਂ ਅੰਦਰ ਰੱਖਿਆ ਆ। ਤੇ ਚਲੋ ਬਾਈ ਤੁਹਾਨੂੰ ਇੱਕ ਵਾਰ feed ਦਾ ਬੋਰਾ ਦਿਖਾ ਦਿੰਦਾ ਮੈਂ। ਲਓ ਮਿੱਤਰੋ, ਆਹ ਸੀਗਾ ਆਪਣਾ feed ਦਾ ਬੋਰਾ, ਇਹਦਾ ਨਾਮ ਸੀਗਾ ਬਾਈ ਲੇਅਰ ਗੋਲਡ। ਤੇ ਆਹ ਬਾਈ ਫੋਟੋ ਬਣੀ ਆ ਉੱਤੇ Murgi ਦੀ, ਤੇ ਕਾਫੀ ਵਧੀਆ rsult ਨਿਕਲਿਆ ਮਿੱਤਰੋ ਇਹਦਾ। ਤੁਹਾਨੂੰ ਪਤਾ ਜਿਹੜੇ ਵੀਰ ਬਲੌਗ ਦੇਖਦੇ ਆਪਾਂ ਲਿਆਂਦਾ ਸੀ ਚੱਬੇ ਵਾਲ ਤੋਂ ਪੰਦਰਾਂ ਸੌ ਦਾ ਮਿੱਤਰੋ। ਜੇ ਤੁਸੀਂ ਵੀ ਬਾਈ ਆਪਣੀਆਂ ਮੁਰਗੀਆਂ ਲਈ feed ਲੈ ਕੇ ਆਉਣੀ ਤਾਂ ਲੇਅਰ feed ਲਿਆ ਸਕਦੇ ਆ, ਵਧੀਆ rsult ਹੈ ਮਿੱਤਰੋ ਇਹਦਾ। ਤੇ ਅੱਜ ਦਾ ਬਲੌਗ ਬਾਈ ਇਹੀ ਸੀਗਾ, ਆਪਣਾ rsult ਦੱਸਣਾ ਸੀ ਆਪਾਂ feed ਦਾ। rsult ਬਹੁਤ ਵਧੀਆ ਮਿੱਤਰੋ। ਤੁਹਾਨੂੰ ਬਲੌਗ ਦੀ ਕਰਦੇ ਹਾਂ ਸਮਾਪਤੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।